ਸਰਦਾਰ Simranjit Singh Mann ਦੇ ਦੋਹਤਾ ਗੋਬਿੰਦ ਸਿੰਘ ਸੰਧੂ ਕੌਮੀ ਆਗੂ ਸਰਦਾਰ Simranjit Singh Mann ਦਾ ਦੋਹਤਾ ਹੈ ਅਤੇ ਇਸ ਦੀ ਅਗਵਾਈ ਕੋਈ ਪੰਥਕ ਜਾਂ ਰਾਜਸੀ ਪ੍ਰਾਪਤ ਨਹੀਂ ਹੈ। ਇਹ ਸਰਦਾਰ ਮਾਨ ਦਾ ਦੋਹਤਾ ਹੋਣ ਦੀ ਵਿਰਾਸਤ ਕਾਰਨ ਪੰਜਾਬ ਦੀ ਰਾਜਨੀਤਿਕ ਵਿੱਚ ਪੈਰ ਧਰਾਵਾ ਕਰ ਰਿਹਾ ਹੈ। ਇਸ ਦੇ ਵਿਆਹ ਸਮਾਗਮ ਦੀਆਂ ਫੋਟੋਆਂ ਵੇਖ ਕੇ ਪਤਾ ਲੱਗਦਾ ਹੈ ਕਿ ਇਸ ਨੇ ਵਿਆਹ ਦੌਰਾਨ ਬਹੁਤ ਕੁਝ ਪੰਥਕ ਰਵਾਇਤਾਂ ਦੇ ਉਲਟ ਕੀਤਾ, ਜਿਸ ਨਾਲ ਪੰਥ ਦਰਦੀ ਸੱਜਣਾਂ ਦਾ ਹਿਰਦਾ ਵਲੂੰਧਰਿਆ ਗਿਆ। ਮਸਲਨ ਸਿਰ ਤੇ ਚੌਰ ਕਰਵਾਉਣਾ, ਜੋ ਕਿ ਸਿੱਖ ਹੋਣ ਨਾਤੇ ਬੰਜਰ ਗੁਨਾਹ ਹੈ। ਵਿਆਹ ਵਿੱਚ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲੇ ਬੁੱਚੜ ਪਰਿਵਾਰ ਦੀ ਮਹਿਮਾਨ ਨਵਾਜ਼ੀ, ਆਨੰਦ ਕਾਰਜ ਦੌਰਾਨ ਸਿੱਖ ਰਹਿਤ ਮਰਿਆਦਾ ਨੂੰ ਪਿੱਠ ਦੇਣਾ। ਕਾਕਾ ਜੀ ਨੇ ਇਹ ਕਿਉਂ ਕੀਤਾ, ਇਹ ਤਾਂ ਕਾਕਾ ਜੀ ਹੀ ਦੱਸ ਸਕਦੇ ਨੇ। ਨਾਲੇ ਵਿਆਹ ਵਿੱਚ ਨਾਨੇ ਦੀ ਕਿੰਨੀ ਕੁ ਚੱਲਦੀ ਸੀ, ਆਪਾਂ ਨੂੰ ਪਤਾ ਹੈ। ਪਰ ਮਸਲਾ ਇਹ ਹੈ ਕਿ ਜੇ ਕਾਕਾ ਜੀ ਨੇ ਸਰਦਾਰ Simranjit Singh Mann ਦੀ ਵਿਰਾਸਤ ਦਾ ਖੱਟਿਆ ਖਾਣਾ ਹੈ, ਤਾਂ ਗੁਰੂ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਸਿਆਸੀ ਸਫ਼ਰ ਦੀ ਸ਼ੁਰੂਆਤ ਨਹੀਂ ਕੀਤੀ ਜਾ ਸਕਦੀ। ਬਾਦਲਾਂ ਤੋਂ ਵੀ ਇਹੋ ਗਲਤੀ ਹੋਈ ਸੀ। ਉਹਨਾਂ ਪੰਥ ਦੀ ਤਾਕਤ ਨਾਲ ਪੰਥ ਦੇ ਦੁਸ਼ਮਣਾਂ ਨਾਲ ਸਾਂਝ ਨਿਭਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦਾ ਵੱਡਾ ਖਮਿਆਜਾ ਭੁਗਤਿਆ ਤੇ ਭੁਗਤ ਰਹੇ ਹਨ। ਗੋਬਿੰਦ ਸੰਧੂ ਤੇ ਅਕਾਲੀ ਤਾਕਤ ਹਾਸਲ ਹਰ ਸਿਆਸੀ ਕਾਕੇ ਨੂੰ ਸਮਝਣਾ ਪਵੇਗਾ ਕਿ ਜੇ ਪਿਤਾ ਪੁਰਖੀ ਪੰਥਕ ਵਿਰਾਸਤ ਦਾ ਪੱਲਾ ਫੜ ਕੇ ਸਿਆਸੀ ਬੇੜੀ ਪਾਰ ਲਾਉਣੀ ਹੈ, ਤਾਂ ਪੰਥਕ ਵਿਚਾਰਧਾਰਾ ਦੀ ਪਹਿਰੇਦਾਰੀ ਕੀਤੇ ਬਿਨਾਂ ਇਹ ਮੁਮਕਿਨ ਨਹੀਂ ਹੈ, ਕਿਉਂਕਿ ਚੰਦ ਪਲ ਦੇ ਕੀਤੇ ਚੌਰ ਨਾਲ ਗੋਬਿੰਦ ਸੰਧੂ ਨੇ ਰਾਜਾ ਨਹੀਂ ਬਣ ਜਾਣਾ, ਪਰ ਆਪਣੇ ਨਾਨੇ ਦੀ ਵਿਚਾਰਧਾਰਾ ਦੀ ਹੀ ਨਹੀਂ, ਸਿੱਖ ਸਿਧਾਂਤਾਂ ਦੀ ਵੀ ਮਿੱਟੀ ਪਲੀਤ ਕਰਨੀ ਹੈ। ਨਵੀਂ ਵਿਆਹੀ ਦਾ ਗੁਰੂ ਹਜ਼ੂਰੀ ਵਿੱਚ ਕੱਢਿਆ ਘੁੰਡ, ਜਿਸ ਪ੍ਰਥਾ ਨੂੰ ਤੀਸਰੇ ਪਾਤਸ਼ਾਹ ਜੀ ਨੇ ਔਰਤ ਦੀ ਗੁਲਾਮੀ ਆਖ ਕੇ ਖਤਮ ਕੀਤਾ ਸੀ, ਜੋ ਹੁਣ ਪੰਜਾਬ ਵਿੱਚ ਤਕਰੀਬਨ ਖਤਮ ਹੋ ਗਿਆ ਹੈ, ਉਸ ਨੂੰ ਦੁਬਾਰਾ ਗੁਰੂ ਹਜ਼ੂਰੀ ਵਿੱਚ ਲਿਆਓਗੇ, ਮਤਲਬ ਔਰਤਾਂ ਦੀ ਗੁਲਾਮੀ ਦੀ ਪਹਿਰੇਦਾਰੀ ਕਰੋਗੇ, ਤਾਂ ਕੌਮੀ ਗੁਲਾਮ ਦੀ ਗੱਲ ਕਿਸ ਮੂੰਹ ਨਾਲ ਕਰੋਗੇ? ਬੁੱਚੜ ਪਰਿਵਾਰ ਨਾਲ ਤੁਹਾਡੀ ਸਾਂਝ ਜੱਗ ਜ਼ਾਹਿਰ ਹੋਵੇਗੀ ਤਾਂ ਇਹ ਦੋ ਬੇੜੀਆਂ ਦੀ ਸਵਾਰੀ ਵਰਗੀਆਂ ਹੋਵੇਗੀਆਂ, ਜੋ ਤੁਹਾਡੇ ਰਾਜਸੀ ਭਵਿੱਖ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦੇਵੇਗੀ। ਪੰਥਕ ਨਾਨੇ ਦੀ ਵਿਰਾਸਤ ਦੇ ਨਾਲ-ਨਾਲ ਜਿਸ ਸਿਆਪਣ, ਸਾਦਗੀ, ਪੰਥਕ ਭਾਵਨਾਵਾਂ ਦੇ ਪ੍ਰਗਟਾਵੇ ਨੇ ਗੋਬਿੰਦ ਸੰਧੂ ਨੂੰ ਪੰਥ ਵਿੱਚ ਸਤਿਕਾਰ ਦੇਣਾ ਸੀ, ਉਹ ਇਸ ਸਰਮਾਏਦਾਰ ਕਾਕੇ ਨੇ ਗਵਾ ਦਿੱਤਾ ਹੈ। ਸ਼ਾਇਦ ਜਲਦੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਇੱਕ ਮੁਆਫੀਨਾਮੇ ਦਾ ਕਾਗਜ਼ ਪਹੁੰਚ ਜਾਵੇਗਾ। ਸ਼੍ਰੋਮਣੀ ਕਮੇਟੀ ਵੀ ਨਹੀਂ ਬੋਲੇਗੀ, ਕਿਉਂਕਿ ਇਹ ਕਾਕਾ ਜੀ ਵੀ ਜਲਦ ਬਾਦਲ ਪਰਿਵਾਰ ਦੇ ਸਿਪਾਹੀ ਬਣਨ ਜਾ ਰਹੇ ਹਨ। ਪਰ ਇਸ ਵਰਤਾਰੇ ਦਾ ਨੁਕਸ ਇਹ ਹੈ ਕਿ ਜਿਨ੍ਹਾਂ ਪਰਿਵਾਰਾਂ ਨੇ ਕੌਮ ਦੀ ਰਹਿਨੁਮਾਈ ਦੀ ਪੰਡ ਚੁੱਕੀ ਹੈ, ਉਹ ਕੌਮ ਲਈ ਜਦੋਂ ਪ੍ਰੇਰਨਾ ਦਾ ਸਬੱਬ ਬਣਨ ਦੀ ਥਾਂ ਨਮੋਸ਼ੀ ਦਾ ਕਾਰਨ ਬਣਦੇ ਹਨ, ਤਾਂ ਕੌਮ ਗਠੀਆ ਮਹਿਸੂਸ ਕਰਕੇ ਲਹੂ ਦੇ ਹੰਝੂ ਰੋਂਦੀ ਹੈ। ਸਤਿਗੁਰੂ ਸਾਨੂੰ ਸਭ ਨੂੰ ਸੁਮੱਤ ਬਖਸ਼ ਕੇ ਪੰਥ ਸਿਧਾਂਤਾਂ ਅਤੇ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਬਲ ਬਖਸ਼ਣ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੇ ਬੇਅੰਤ ਸਿੰਘ ਬੁੱਚੜ ਨੇ ਸਿੱਖਾਂ ਨਾਲ ਕੀਤਾ ਸੀ, ਉਹ ਤੁਸੀਂ ਸਾਰੇ ਹੀ ਜਾਣਦੇ ਹੋ ਅਤੇ ਉਹਨਾਂ ਦਾ ਪਰਿਵਾਰ ਹੀ ਗੋਬਿੰਦ ਸਿੰਘ ਦੇ ਵਿਆਹ ਦੇ ਵਿੱਚ ਪੈਲਾਂ ਪਾਉਂਦਾ ਫਿਰ ਰਿਹਾ ਸੀ ਅਤੇ ਉਹਨਾਂ ਦੀਆਂ ਫੋਟੋਆਂ ਗੋਬਿੰਦ ਸਿੰਘ ਸੰਧੂ ਦੇ ਨਾਲ ਵਾਇਰਲ ਹੋ ਰਹੀਆਂ ਹਨ ਅਤੇ ਬਾਦਲ ਪਰਿਵਾਰ ਵੀ ਉੱਥੇ ਪਹੁੰਚਿਆ ਹੋਇਆ ਸੀ। ਉਹ ਅਲੱਗ ਗੱਲ ਹੈ ਕਿ ਉਹਨਾਂ ਦੀ ਆਪਸ ਦੇ ਵਿੱਚ ਪਿਆਰ ਹੈ, ਜਿਸ ਕਰਕੇ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਬੁਲਾਇਆ। ਪਰ ਇੱਕ ਪਾਸੇ ਤਾਂ ਸਰਦਾਰ Simranjit Singh Mann ਪੰਥ ਦੀਆਂ ਗੱਲਾਂ ਕਰਦੇ ਨੇ ਅਤੇ ਦੂਜੇ ਪਾਸੇ ਉਹਨਾਂ ਦਾ ਦੋਹਤਾ ਉਹਨਾਂ ਬੇਅੰਤ ਸਿੰਘ ਬੁੱਚੜ ਦੇ ਪਰਿਵਾਰ ਨੂੰ ਆਪਣੇ ਵਿਆਹਾਂ ਦੇ ਵਿੱਚ ਬੁਲਾ ਰਿਹਾ ਹੈ। ਮੰਨਿਆ ਜਾਂਦਾ ਹੈ ਕਿ ਨਾਨੇ ਦੀ ਦੋਹਤੇ ਦੇ ਵਿਆਹ 'ਚ ਕਿੰਨੀ ਕੁ ਚੱਲਦੀ ਹੈ, ਇਹ ਤਾਂ ਆਪਾਂ ਨਾ ਸਾਰਿਆਂ ਨੂੰ ਹੀ ਪਤਾ ਹੈ। ਪਰ ਜੇਕਰ ਉਹ ਸਿਆਸਤ ਵਿੱਚ ਪੈਰ ਧਰਨਾ ਚਾਹੁੰਦਾ ਹੈ, ਪੰਥਕ ਦੇ ਨਾਲ ਤੁਰਨਾ ਚਾਹੁੰਦਾ ਹੈ ਅਤੇ ਉਹ ਹੌਲੀ-ਹੌਲੀ ਸਿਆਸਤ ਵਿੱਚ ਪੈਰ ਧਰਨ ਜਾ ਰਿਹਾ ਹੈ, ਪਰ ਉਹ ਪਹਿਲਾਂ ਹੀ ਇਸ ਮੌਕੇ ਨੂੰ ਗਵਾ ਚੁੱਕਿਆ ਹੈ, ਕਿਉਂਕਿ ਜਿਹੜਾ ਵੀ ਸਿੱਖ ਸਿਧਾਂਤਾਂ ਦੇ ਉਲਟ ਚੱਲਦਾ ਹੈ, ਉਸ ਦਾ ਖਮਿਆਜਾ ਉਸ ਨੂੰ ਭੁਗਤਣਾ ਹੀ ਪੈਂਦਾ ਹੈ, ਜਿਵੇਂ ਕਿ ਹੁਣ ਤੱਕ ਬਾਦਲ ਪਰਿਵਾਰ ਭੁਗਤਦਾ ਆ ਰਿਹਾ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਖਬਰਾਂ ਨੂੰ ਦੇਖ ਕੇ, ਇਹਨਾਂ ਲੋਕ ਰਾਏ ਨੂੰ ਦੇਖ ਕੇ ਉਹ ਕੁਝ ਨਾ ਕੁਝ ਆਪਣੇ ਵਿੱਚ ਬਦਲਾਅ ਕਰਨਗੇ। ਅਤੇ ਦੂਜੀ ਗੱਲ, ਉਹਨਾਂ ਨੇ ਆਪਣੇ ਵਿਆਹ ਦੇ ਵਿੱਚ ਚੌਰ ਸਾਹਿਬ ਝੁਲਾਇਆ ਹੈ, ਪਰ ਜਿਸ ਦੇ ਹੱਕਦਾਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ ਅਤੇ ਉਹਨਾਂ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਲੋਕ ਕਮੈਂਟਾਂ ਦੇ ਵਿੱਚ ਕਹਿ ਰਹੇ ਹਨ। ਸੋ ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਇਹ ਸਹੀ ਸੀ ਜਾਂ ਫਿਰ ਗਲਤ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।